ਕਪੂਰਥਲਾ ਦੇ ਪਿੰਡ ਧਾਲੀਵਾਲ ਬੇਟ ਵਿਖੇ ਤੜਕਸਾਰ ਇੱਕ ਵਿਆਹੁਤਾ ਦੀ ਸ਼ੱਕੀ ਹਾਲਾਤਾਂ ਵਿੱਚ ਮੌਤ ਹੋਣ ਜਾਣ ਦੀ ਖਬਰ ਸਾਹਮਣੇ ਆਈ। ਘਟਨਾ ਸਥਾਨ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਮ੍ਰਿਤਕ ਦੀ ਸੱਸ ਮਨਜਿੰਦਰ ਕੌਰ ਪਤਨੀ ਬਲਵਿੰਦਰ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਦਾ ਲੜਕਾ ਅੰਮ੍ਰਿਤਪਾਲ ਸਿੰਘ ਵਿਦੇਸ਼ ਵਿੱਚ ਰਹਿੰਦਾ ਹੈ। ਉਹਨਾਂ ਦੀ ਗੈਰ ਹਾਜ਼ਰੀ ਵਿੱਚ ਨੂੰਹ ਰਾਜਵੀਰ ਕੌਰ ਨੇ ਮੇਰੇ ਭਤੀਜੇ ਗੁਰਜੀਤ ਸਿੰਘ ਜੀਤਾ ਪਿੰਡ ਨੌਲੀ ਨਾਲ ਨਾਜਾਇਜ਼ ਸਬੰਧ ਬਣਾਏ। ਪਤਾ ਲੱਗਣ ਤੇ ਉਹਨਾਂ ਦਾ ਲੜਕਾ ਵਿਦੇਸ਼ ਤੋਂ ਵਾਪਿਸ ਇੰਡੀਆ ਆ ਗਿਆ ਤੇ ਇਹਨਾਂ ਦੋਵਾਂ ਪਤੀ ਪਤਨੀ ਵਿਚਕਾਰ ਇਸੇ ਗੱਲ ਨੂੰ ਲੈ ਕੇ ਝਗੜਾ ਹੋ ਗਿਆ। ਤੜਕਸਾਰ ਅੰਮ੍ਰਿਤਪਾਲ ਸਿੰਘ ਅ, ਚੁਬਾਰੇ ਤੋਂ ਹੇਠਾਂ ਆਇਆ ਤੇ ਉਸਨੇ ਦੱਸਿਆ ਰਾਜਵੀਰ ਕੌਰ ਨੇ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ।
ਕੀ ਤੁਹਾਡਾ ਨਾਮ ਔਰ ਕੀ- ਕਿਹੜਾ ਪਿੰਡ?
ਮੇਰਾ ਨਾਮ ਮਨਜਿੰਦਰ ਕੌਰ, ਧਾਲੀਵਾਲ ਪਿੰਡ ਹੈ।
ਜਿਹੜੀ ਬੱਚੀ ਦੀ ਮੌਤ ਹੋਈ, ਤੁਹਾਡੇ ਕੀ ਲੱਗਦੇ ਸੀ?
ਮੇਰੀ ਨੌ ਲੱਗਦੀ।
ਮੌਤ ਕਿਵੇਂ ਹੋਈ ਹੈ?
ਸਾਨੂੰ ਕੋਈ ਪਤਾ ਨਹੀਂ ਲੱਗਾ। ਅਸੀਂ ਥੱਲੇ ਦੋਨੇ ਜੀ ਆ, ਪੋਤਾ ਮੇਰਾ ਮੇਰੇ ਨਾਲ ਸੁੱਤਾ, ਇਹ ਦੋਨੇ ਜੀ ਉੱਤੇ ਆ। ਸਾਨੂੰ ਸਾਢੇ ਚਾਰ ਵਜੇ ਸਵੇਰੇ ਦੱਸਿਆ ਉਹਨੇ, ਮੁੰਡੇ ਨੇ, ਉੱਤੋਂ ਆਇਆ ਲੀਰਾ ਮਾਰਦਾ। ਸਾਨੂੰ ਫੇਰ ਵੀ ਨਹੀਂ ਪਤਾ।
ਤੁਹਾ- ਤੁਹਾਡਾ ਲੜਕਾ?
ਹਾਂਜੀ, ਲੜਕਾ। ਅੱਜ ਅੱਜ ਦਸ ਦਿਨ ਹੋਏ ਬਾਹਰੋਂ ਇਟਲੀ ਆਏ ਨੂੰ, ਇੱਕ ਸਾਲ ਤੇ ਚਾਰ ਮਹੀਨੇ ਬਾਅਦ ਉਧਰੋਂ ਬਾਹਰੋਂ ਆ ਗਿਆ।
ਲੜਕਾ
ਟਿਕਟ ਵੀ ਇਹਨੇ ਨੌ ਨੇ ਰੱਖੀ ਉਹਦੀ। ਸਾਨੂੰ ਕੋਈ ਪਤਾ ਨਹੀਂ ਇਹਦੇ ਬਾਰੇ, ਇਹਨੇ ਕੀ ਕੀਤਾ ਕੀ ਨਹੀਂ।
ਲੜਕੇ ਨੇ ਕੁਝ ਦੱਸਿਆ ਹੋਵੇ ਤੁਹਾਨੂੰ?
ਹਾਂ, ਸਾਢੇ ਚਾਰ ਵਜੇ ਦਾ ਤਾਂ ਘਰੋਂ ਨਿਕਲ ਗਿਆ ਉਦੋਂ ਹੀ ਵੀ ਇਹ ਮਰ ਗਈ ਆ ਤੇ ਮੈਂ ਵੀ ਮਰ ਜਾਣਾ, ਉਦੋਂ ਹੀ ਚੱਲ ਗਿਆ ਘਰੋਂ।
ਵੀ ਏਦਾਂ ਵੀ ਪਰਿਵਾਰ ਦੇ ਵਿੱਚ ਕੋਈ ਇਹਨਾਂ ਦੋਨਾਂ ਆਦਮੀ ਤੀਵੀਆਂ ਆਦਮੀ ਕੋਈ ਕਲੇਸ਼ ਰਹਿੰਦਾ ਸੀਗਾ?
ਕਲੇਸ਼ ਰਹਿੰਦਾ ਸੀ, ਕਲੇਸ਼ ਰਹਿੰਦਾ ਸੀ।
ਕਾ- ਕੀ ਕਾਰਨ ਸੀ?
ਕਾਰਨ ਸੀਗਾ ਇਹ ਕੁੜੀ ਦੇ ਦੀਦਨ ਬਦਲੇ ਸੀ। ਉਹ ਮੁੰਡੇ ਕੋਲ ਰਿਕਾਰਡਿੰਗਾਂ ਸਾਰੀਆਂ ਹੀ ਸੀ। ਉਹ ਮੁੰਡਾ ਕਹਿੰਦਾ ਸੀ, ਮੈਂ ਸਾਰੇ ਪ੍ਰੂਫ ਦਿੰਨਾ, ਮੇਰੇ ਬਾਹਰ ਮੁੰਡੇ ਨੂੰ ਦਿੰਦਾ ਸੀ ਪ੍ਰੂਫ, ਪ੍ਰੂਫ ਉਹਨੂੰ ਸਾਰੇ ਦਿੰਦਾ ਸੀ।
ਹਾਂਜੀ। ਮਤਲਬ ਤੁਹਾਡੇ ਕਹਿਣ ਦਾ ਭਾਵ ਹੈ ਵੀ ਤੁਹਾਡੀ ਨੂੰਹ ਦੀ ਕਿਸੇ ਗੈਰ ਮੁੰਡੇ ਦੇ ਨਾਲ ਨਜਾਇਜ਼ ਸੰਬੰਧ, ਤੁਹਾਡੇ ਭਤੀਜਾ ਜਿਹੜਾ ਇੱਥੇ ਰਹਿ ਗਿਆ।
ਮੇਰੇ ਸਕੇ ਭਤੀਜੇ ਨਾਲ, ਮੇਰੇ ਸਕੇ ਭਤੀਜੇ, ਹਾਂ ਹਾਂਜੀ, ਜਿਹੜਾ ਇੱਥੇ ਰਹਿ ਕੇ ਗਿਆ ਉਹਦੇ ਨਾਲ ਸੀ।
ਠੀਕ ਹੈ, ਠੀਕ ਹੈ।
ਗੱਲਾਂ ਇੱਥੋਂ ਵੱਧ ਗਈਆਂ, ਮੁੰਡੇ ਨੇ ਸਾਰਾ ਕੁਝ ਦੱਸ ਦਿੱਤਾ। ਹੁਣ ਵੀ ਆਇਆ, ਉਹਦੇ ਕੋਲ ਫੋਨ ਦੇ ਵਿੱਚ ਰਿਕਾਰਡਿੰਗ ਆ, ਰਾਜਵਿੰਦਰ ਨੂੰ ਵੀ ਉਹਨੇ ਦਿਖਾਈ ਆ। ਕਹਿੰਦਾ ਸੀ ਜੇ ਮੈਂ- ਜੇ ਮੇਰੀ ਰਾਜਵੀਰ ਨੂੰ ਕੁਝ ਹੋ ਗਿਆ, ਮੇਰੀ ਰਾਜਵੀਰ ਨੂੰ, ਮੈਂ ਭੈਣ ਚੋਦਾ ਤੈਨੂੰ ਨਹੀਂ ਛੱਡਣਾ, ਤੈਨੂੰ ਮੈਂ ਮਾਰ ਦੇਣਾ, ਮੇਰੀ ਰਾਜਵੀਰ ਮੈਂ ਖੜਨੀ ਆ, ਮੈਂ ਖੜਨੀ ਆ, ਕਹਿੰਦਾ ਮੇਰੀ ਰਾਜਵੀਰ ਆ।
ਤੁਹਾਡਾ ਭਤੀਜਾ ਇਹ ਗੱਲ ਕਹਿ ਰਿਹਾ ਸੀ?
ਮੇਰਾ ਭਤੀਜਾ ਏਦਾਂ ਕਹਿੰਦਾ ਸੀ।
ਤੁਹਾਡੇ ਭਤੀਜਾ ਕੀ ਨਾਂ ਔਰ ਕਿਹੜਾ ਪਿੰਡ?
ਉਹਦਾ ਨਾਂ ਹੈਗਾ ਗੁਰਜੀਤ ਸਿੰਘ ਜੀਤਾ, ਪਿੰਡ ਨੌਲੀ।
ਇੱਥੇ ਤੁਹਾਡੇ ਕੋਲ ਰਹਿੰਦੇ ਰਹੇ ਆ?
ਮੇਰੇ ਕੋਲ ਦੋ ਮਹੀਨੇ ਰਹੇ ਆ।
ਇਸੇ ਦੌਰਾਨ ਹੀ ਉਹਨਾਂ ਦੀ ਗੱਲਬਾਤ ਹੋਈ ਸੀ?
ਹਾਂਜੀ ਹਾਂ, ਇਸੇ ਇੱਥੇ ਹੀ ਕਿਤੇ ਗੱਲਬਾਤ ਹੋ ਗਈ, ਮੈਨੂੰ ਕੋਈ ਪਤਾ ਨਹੀਂ।
ਠੀਕ।
ਹਾਂਜੀ।
ਜਦੋਂ ਤੁਹਾਡਾ ਅਹ, ਲੜਕਾ ਉੱਤੋਂ ਚੁਬਾਰੇ ਤੋਂ ਉੱਤਰ ਕੇ ਆਉਂਦਾ, ਉਹਨੇ ਤੁਹਾਨੂੰ ਕੋਈ ਗੱਲ ਦੱਸੀ ਹੋਵੇ ਵੀ?
ਸਵੇਰੇ?
ਹਾਂ।
ਹਾਂ, ਉਹਨੇ ਇਹੋ ਦੱਸਿਆ ਵੀ ਉਹ ਮੁੱਕ ਗਈ ਆ। ਅਸੀਂ ਉਸ ਵੇਲੇ ਭੱਜੇ ਗਏ ਆ ਰੋਂਦੇ ਖੱਪਦੇ ਦੋਨੇ ਜੀ। ਜਦੋਂ ਜਾ ਕੇ ਦੇਖਿਆ ਉਹ ਠੰਡੀ ਪਈ ਆ। ਉਸ ਵੇਲੇ ਇਹ ਗਾਲਾਂ ਲਾ ਪਿਆ ਕੱਢਣ, ਉਹਨੇ ਫੜ ਕੇ ਆਪਣੇ ਪੇਟ ਨੂੰ ਢਾਹ ਲਿਆ, ਉਹ ਇਹਨੂੰ ਕੁੱਟਣ ਡੈ ਪਿਆ।
ਮੈਂ ਬਾਹਰ ਇਹਨੂੰ ਅੰਦਰ ਉਹ ਧੱਕੇ ਮਾਰ ਕੇ ਉਹਨੂੰ ਕੱਢ ਕੇ ਮੈਂ ਕਿਹਾ ਤੂੰ ਅੰਦਰ ਰਹਿ। ਮੈਂ ਬਾਹਰ ਆਪਣੇ ਵੱਡੇ ਮੁੰਡੇ ਨੂੰ ਫੋਨ ਲਾਤਾ, ਉਹ ਵੀ ਰੋਣ ਖਪਣ ਲੱਗ ਪਿਆ ਵੀ ਰਾਜਵੀਰ ਨੇ ਇਹ ਕੀ ਕੰਮ ਕੀਤਾ।
ਜਦੋਂ ਤੁਹਾਡਾ ਲੜਕਾ ਬਾਹਰੋਂ ਆਇਆ ਸੀਗਾ, ਉਹਨੇ ਆ ਕੇ ਤੁਹਾਡੇ ਨਾਲ ਕੋਈ ਜ਼ਿਕਰ ਕੀਤਾ ਸੀਗਾ ਇਸ ਤਰ੍ਹਾਂ ਦਾ ਕੋਈ ਗੱਲ?
ਕੋਈ ਜਿਗਰ ਨਹੀਂ। ਤਿੰਨ ਵਜੇ ਆਇਆ, ਤਿੰਨ ਵਜੇ ਜਦੋਂ ਆਇਆ ਆ ਬਾਹਰੋਂ, ਉਹਦਾ ਹੀ ਉਹ ਸਹੁਰਿਆਂ ਨੂੰ ਚਲ ਗਿਆ ਆਪਣਿਆਂ ਨੂੰ ਗੱਡੀ ਚੱਕੀ। ਸਾਨੂੰ ਕੋਈ ਨਹੀਂ ਉਹਨੇ ਦੱਸਿਆ ਪੁੱਛਿਆ। ਪਾਸਪੋਰਟ ਆਪਣਾ ਫੜਾ ਗਿਆ ਸਾਨੂੰ ਵੀ ਆ ਮੇਰਾ ਪਾਸਪੋਰਟ ਰੱਖ ਲਾ। ਆ ਭੱਜ ਗਿਆ ਉੱਥੇ, ਸਾਡੇ ਨਾਲ ਗੱਲ ਨਹੀਂ ਕੋਈ ਕੀਤੀ।
ਉੱਥੇ ਵੀ
ਉੱਥੇ ਉਹਦੀ ਮਾਂ ਨੂੰ ਪਤਾ ਹੋਊਗਾ, ਸਾਨੂੰ ਬਾਰੇ ਉਹ ਮੁੜ ਕੇ ਆਣ ਕੇ ਦੱਸਿਆ ਵੀ ਮੈਂ ਉੱਥੇ ਕਟਾਪਾ ਬੜਾ ਚਾੜਿਆ ਤੇ ਇੱਥੇ ਵੀ ਕਟਾਪਾ ਬਹੁਤ ਚਾੜਿਆ।
ਜਿਹੜਾ ਉਹਨਾਂ ਨੂੰ ਪਤਾ ਲੱਗਾ ਬਾਹਰ ਕੇ ਉਹ ਚੜ੍ਹ ਕੇ ਕੋਈ ਨੌ ਪੋਤੀ ਭੱਜ ਗਈ।
ਇਹ ਭੱਜ ਗਈ ਡਰਦੀ। ਇਹ ਕਹਿੰਦੀ ਮੈਨੂੰ ਮਾਰ ਦੇਣਾ ਮੈਨੂੰ। ਕਹਿੰਦੀ ਮੰਮੀ ਡੰਡੇ ਲੁਕੋ ਦੇ। ਮੈਂ ਕਿਹਾ ਮੈਂ ਡੰਡੇ ਨੀ ਲੁਕਾਉਣੇ, ਤੇਰੀਆਂ ਕੀਤੀਆਂ ਤੂੰ ਭੁਗਤ। ਕਹਿੰਦੀ ਮੰਮੀ ਮੇਰੇ ਤੋਂ ਗਲਤੀ ਹੋ ਗਈ, ਮੈਂ ਮੰਨਦੀ ਆ।
ਤੁਸੀਂ ਆਪਣੀ ਨੂੰਹ ਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜੀ?
ਬਹੁਤ ਕੋਸ਼ਿਸ਼, ਬਹੁਤ ਕੋਸ਼ਿਸ਼ ਕੀਤੀ, ਬੜਾ ਸਮਝਾਇਆ, ਉਹ ਸਮਝੀ ਨਹੀਂ, ਹਟ ਗਈ ਸੀਗੀ ਫੋਨ ਕਰਨੋਂ। ਹੋਲੀ ਵਾਲੇ ਦਿਨ ਤੋਂ ਫੇਰ ਇਹਨਾਂ ਦਾ ਫੋਨ ਲੱਗ ਪਿਆ ਚੱਲਣ। ਅਸੀਂ ਹੁਣ ਅਨੰਦਪੁਰ ਸਾਹਿਬ ਗੁਆਂਢੀਆਂ ਨਾਲ ਗਏ ਸੀ, ਮਗਰੋਂ ਫੇਰ ਫੋਨ ਕਰਕੇ ਮੁੰਡੇ ਨੂੰ ਉਧਰ ਉਧਰ ਹੀ ਗੱਲਾਂ ਬਾਤਾਂ ਕੀਤੀਆਂ।
ਜਿਹੜੇ ਤੁਹਾਡੇ ਭਤੀਜੇ ਨਾਲ ਨਜਾਇਜ਼ ਸੰਬੰਧ ਸੀ, ਉਹ ਇੱਥੇ ਵੀ ਆਉਂਦਾ ਸੀਗਾ ਕਿ ਨਹੀਂ?
ਹਾਂਜੀ, ਇੱਥੇ ਵੀ ਆਉਂਦਾ ਸੀ, ਆਉਂਦਾ ਸੀ ਇੱਥੇ ਵੀ, ਇੱਥੇ ਵੀ ਆਉਂਦਾ ਸੀ, ਪਰ ਮੇਰਾ ਘਰ ਇਸ ਵੇਲੇ ਬਰਬਾਦ ਹੋ ਗਿਆ। ਹੁਣ ਸਾਨੂੰ ਕਹਿੰਦੇ ਤੁਸੀਂ ਸਾਡੀ ਧੀ ਮਾਰ ਦਿੱਤੀ। ਅਸੀਂ ਕਿੱਦਾਂ ਮਾਰ ਦਿੱਤੀ? ਤੁਸੀਂ ਆਪਣੀ ਧੀ ਦੀ ਗਲਤੀ ਸਮਝੋ। ਮਾਂ ਨੂੰ ਬਹੁਤ ਵਾਰੀ ਸੱਦਿਆ ਆ, ਇਹ ਮੰਨੀ ਨਹੀਂ ਭੈਣ ਜੀ, ਮੰਨੀ ਨੀ ਗੀ। ਇਹਨੇ ਇੱਕ ਨਹੀਂ ਸਾਡੀ ਮੰਨੀ। ਪੈਂਕੇ ਨੇ ਇੱਥੇ ਬਹਿ ਕੇ ਇਹਨਾਂ ਨੂੰ ਕਹਿਣਾ ਤੁਹਾਡੀ ਧੀ ਗਲਤ ਆ, ਤੁਸੀਂ ਮੰਨ ਜਾਓ। ਹਜੇ ਵੀ ਮੈਨੂੰ ਮੁੰਡੇ ਨੇ ਪ੍ਰੂਫ ਦਿਖਾ ਲਿਆ, ਪੈਂਕੇ ਨੂੰ ਜਲੰਧਰ ਸੱਦ ਕੇ ਉੱਥੇ ਦਿਖਾ ਲਏ ਪ੍ਰੂਫ ਸਾਰੇ, ਇਹ ਫੇਰ ਵੀ ਨਹੀਂ ਮੰਨੇ। ਅਸੀਂ ਸਾਡੇ ਉਹਦੇ ਮਾਪੇ ਲਾਉਂਦੇ ਆ, ਉਹਦੇ ਮਾਪੇ ਸਾਡੇ ਤੇ ਇਲਜ਼ਾਮ ਲਾਉਂਦੇ ਵੀ ਸਾਡੀ ਧੀ ਇਹਨਾਂ ਨੇ ਮਾਰੀ ਆ।
ਤੁਹਾਡੇ ਤੇ ਇਲਜ਼ਾਮ ਕੌਣ ਲਾ ਰਿਹਾ?
ਅਸੀਂ ਤਾਂ ਆਪ ਇੰਨੇ ਜਿੱਦਾਂ ਕਹਿੰਦੇ ਹੁੰਦੇ ਠੀਕ ਨਹੀਂ ਰਹਿੰਦੇ, ਬਿਮਾਰ ਅਸੀਂ ਰਹਿੰਦੇ, ਅਸੀਂ ਕੀ ਉਹਨੂੰ ਮਾਰਨਾ? ਅਸੀਂ ਤਾਂ ਸਮਾਲਟ ਆਪਣੇ ਮੁੰਡੇ ਨੂੰ ਵੱਢਦੇ ਆ, ਤੂੰ ਇਹ ਕੰਮ ਕਿਉਂ ਕੀਤਾ? ਉਹ ਕਹਿੰਦਾ ਇਹਨੇ ਫਾਹਾ ਲੈ ਲਿਆ।
ਹਮ।
ਹਾਂ, ਇਹ ਸਾਨੂੰ ਕਹਿੰਦਾ, ਕਹਿੰਦਾ ਇਹਨੇ ਫਾਹਾ ਲੈ ਲਿਆ। ਅੱਗੇ ਮਹਾਰਾਜ ਜਾਣਦਾ ਕੀ ਹੋਇਆ ਕੀ ਨਹੀਂ ਹੋਇਆ।
ਹੁਣ ਤੁਹਾਡਾ ਲੜਕਾ ਕਿੱਥੇ ਹੈ? ਉਹਨਾਂ ਨਾਲ ਕੋਈ ਮੋਬਾਈਲ ਤੇ ਤੁਹਾਡੀ ਗੱਲਬਾਤ ਹੋਈ?
ਗੱਲ ਆ ਦੇਖੋ, ਹੁਣ ਫੋਨ ਆਉਂਦਾ ਸੀ, ਪੈਂਕੇ ਦੀ ਗੱਲ ਹੁੰਦੀ ਹੈ ਚੌਧਰੀ ਦੀ। ਹਾਂ, ਹੁਣ ਇਹੋ ਧਮਕੀਆਂ ਦਿੰਦਾ ਮੈਂ ਮਰ ਜਾਣਾ, ਮੈਂ ਮਰ ਜਾਣਾ। ਆਪਾਂ ਨੂੰ ਕਿਹਾ ਵੀ ਜੇ ਤੂੰ ਇਹ ਕੰਮ ਕਰਨਾ ਮਰ ਜਾ, ਫਿਰ ਤੂੰ ਮਰਨਾ ਉਹਦੇ ਨਾਲ ਹੀ ਮਰ ਜਾਂਦਾ।
ਮਰਨਾ ਕਿਉਂ? ਜਦੋਂ ਕੋਈ ਜੇ ਗਲਤੀ ਕੀਤੀ ਹੈ ਤਾਂ ਕਾਨੂੰਨ ਦਾ ਸਾਹਮਣਾ ਕਰੇ ਹੁਣ।
ਹਾਂਜੀ, ਕਾਨੂੰਨ ਦਾ ਸਾਹਮਣਾ ਕਰੇ, ਸਹੀ ਗੱਲ ਆ। ਹਾਂਜੀ।
ਠੀਕ ਹੈ ਜੀ। ਹਾਂਜੀ ਭੈਣ ਜੀ, ਜਿਹੜੀ ਬੱਚੀ ਦੀ ਮੌਤ ਹੋਈ ਆ, ਕਿਵੇਂ ਹੋਈ ਆ ਔਰ ਕਦੋਂ ਹੋਈ ਆ?
ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ, ਜਦੋਂ ਮੈਂ ਸਵੇਰੇ ਆਈ ਹਾਂ, ਇਹ ਨਹੀਂ ਮੈਨੂੰ ਪਤਾ ਰਾਤ ਦੀ ਸਾਢੇ ਦਸ ਗਿਆਰਾਂ ਵਜੇ ਦੀ ਮੌਤ ਹੋਈ ਆ। ਮੈਨੂੰ ਪਿੰਡੋਂ ਜਦੋਂ ਮਤਲਬ ਫੋਨ ਆਇਆ, ਉਹਨਾਂ ਨੇ ਕਿਹਾ ਵੀ ਜਾ ਕੇ ਉਹਨਾਂ ਦੇ ਘਰ ਪਤਾ ਕਰਕੇ ਆ, ਤੇ ਮੈਂ ਆਈ ਆ, ਇਹਨਾਂ ਦੇ ਘਰ ਕੋਈ ਚਿੜੀ ਪਰਿੰਦਾ ਨਹੀਂ ਸੀਗਾ। ਤੇ ਮੈਂ ਆਣ ਕੇ ਜਦ ਦੇਖਿਆ ਤੇ ਇਹਦੀ ਸੱਸ ਗੇਟ ਤੋਂ ਬਾਹਰ ਨਿਕਲੀ, ਤੇ ਫਿਰ ਮੈਂ ਜਦੋਂ ਅੰਦਰ ਆਈ, ਮੈਂ ਕਿਹਾ ਇਹ ਕੀ ਗੱਲ ਹੋਈ? ਕਹਿੰਦੀ ਆ ਤੈਨੂੰ ਦੱਸਾਂ। ਫਿਰ ਮੈਨੂੰ ਕੋਠੇ ਤੇ ਲੈ ਕੇ ਦਿਖਾ ਲਿਆ ਉਹਨੇ, ਤੇ ਮੈਂ ਆਣ ਕੇ ਦੇਖਿਆ ਤੇ ਇਹ ਥੱਲੇ ਲੰਮੀ ਪਾਈ ਸੀਗੀ।
ਕੋਈ ਚੁੰਨੀ ਉੱਪਰ ਬੱਧੀ ਆ ਇਹ ਛੋਟੀ ਜਿਹੀ ਕਿੱਲ ਦੇ ਨਾਲ। ਇਹ ਕੋਈ ਰਬੜ ਦੀ ਗੁੱਡੀ ਸੀ ਜਿਹਦੇ ਨਾਲ ਇਹਨੇ ਮੌਤ ਹੋ ਜਾਣੀ ਸੀ ਏਡੀ ਜਲਦੀ? ਕਿੱਡੀ ਜਵਾਨ ਉਹ ਕੁੜੀ ਆ। ਤੇ ਉਹ ਫਿਰ ਮੁੜ ਕੇ ਮੇਰੀ ਆਈ ਤੋਂ ਉਹਨਾਂ ਨੇ ਸੱਸ ਨੇ ਸਹੁਰੇ ਨੇ ਚੱਕ ਕੇ ਬੈੱਡ ਤੇ ਪਾਈ।
ਤੁਹਾਡੀ ਕੀ ਲੱਗਦੀ ਸੀ?
ਮੇਰੀ ਭਤੀਜੀ ਲੱਗਦੀ ਸੀ ਜੀ, ਮੇਰੇ ਮਾਮਾ ਜੀ ਦੀ ਪੋਤੀ ਸੀ। ਇੱਥੇ ਵਿਆਹੀ ਸੀ, ਮੈਂ ਵੀ ਇੱਥੇ ਵਿਆਹੀ ਹਾਂ।
ਵਿਆਹ ਕਦੋਂ ਹੋਇਆ ਸੀ?
ਵਿਆਹ ਹੋਏ ਨੂੰ ਹੋ ਹੀ ਗਏ ਗਿਆਰਾਂ ਦਸ ਗਿਆਰਾਂ ਸਾਲ ਹੋ ਗਏ।
ਕਿੰਨੇ ਬੱਚੇ ਆ?
ਦੋ ਬੱਚੇ ਆ, ਇੱਕ ਬੇਟਾ ਆ ਨੌ ਸਾਲ ਦਾ ਤੇ ਇੱਕ ਗੁੱਡੀ ਆ ਪੌਣੇ ਕੁ ਦੋ ਡੇਢ।
ਤੇ ਉਹਨਾਂ ਦੀ ਘਰ ਵਾਲਾ ਕਿੱਥੇ ਸੀਗਾ?
ਹਾਂਜੀ।
ਜਿਹੜਾ ਤੁਹਾਡਾ ਪ੍ਰਾਹੁਣਾ, ਉਹ ਕਿੱਥੇ ਸੀਗਾ?
ਇਹ ਪਹਿਲਾਂ ਬਾਹਰ ਗਿਆ ਸੀਗਾ, ਸਾਨੂੰ ਤਾਂ ਆਏ ਦਾ ਵੀ ਨਹੀਂ ਪਤਾ, ਮੈਨੂੰ ਤਾਂ ਸਵੇਰੇ ਪਤਾ ਲੱਗਾ। ਉਹ ਕਹਿੰਦੇ ਪਹਿਲੀ ਪਹਿਲੀ ਤਰੀਕ ਨੂੰ ਆਇਆ, ਪਹਿਲੀ ਤਰੀਕ ਨੂੰ ਆਏ, ਸਾਨੂੰ ਆਏ ਦਾ ਨਹੀਂ, ਮੈਨੂੰ ਸਵੇਰੇ ਪਤਾ ਲੱਗਾ ਜਦੋਂ ਮੈਂ ਘਰ ਆਈ ਆ ਤੇ ਆਣ ਕੇ ਮਤਲਬ ਉਹਦੀ ਮੰਮੀ ਨੇ ਦੱਸਿਆ ਮੈਨੂੰ ਵੀ ਉਹ ਆਇਆ ਆ।
ਕਦੋਂ ਕਦੋਂ ਆਏ ਆ? ਕਦੋਂ?
ਫਿਰ ਮੈਂ ਕਿਹਾ ਹੁਣ ਕਿੱਥੇ ਆ?
ਕਿਵੇਂ ਤੁਸੀਂ
ਕਹਿੰਦੀ ਆ ਕਿ ਉਹ ਭੱਜ ਗਿਆ ਗੱਡੀ ਲੈ ਕੇ। ਤੇ ਮੈਂ ਕਿਹਾ ਫਿਰ ਉਹਨੂੰ ਭੱਜਣ ਦੀ ਕੀ ਲੋੜ ਸੀ ਜੇ ਉਹਨੇ ਕੋਈ ਨਹੀਂ ਸੀ ਕਾਰਾ ਕੀਤਾ ਵਾ। ਤੇ ਫਿਰ ਮੈਂ ਬਾਅਦ ਵਿੱਚ ਚਲੀ ਗਈ ਆ। ਫਿਰ ਜਦੋਂ ਇਹ ਆਏ ਉਹਦੇ ਪੇਕੇ ਤੇ ਫਿਰ ਮੈਂ ਆਈ ਬਾਅਦ ਵਿੱਚ।
ਪਰਿਵਾਰ ਨੇ ਕੀ ਦੱਸਿਆ ਤੁਹਾਨੂੰ, ਮੌਤ ਕਿਵੇਂ ਹੋਈ?
ਪਰਿਵਾਰ ਕਹਿੰਦੇ ਸਾਨੂੰ ਪਤਾ ਹੀ ਨਹੀਂ ਗਾ, ਫਾਹਾ ਲਿਆ। ਫਾਹਾ ਤੁਸੀਂ ਆਪ ਹੀ ਦੇਖ ਲੈਣਾ ਚੁੰਨੀ ਦੇ ਨਾਲ ਫਾਹਾ, ਇੰਨੀ ਕੁ ਛੁੱਟੀ ਜਿਹੀ ਜਿਹਦੇ ਨਾਲ, ਉਹਦੇ ਨਾਲ ਆ ਆ ਹੀ ਨਹੀਂ ਸਕਦਾ। ਨਾਲ ਬੈੱਡ ਆ, ਨਾਲ ਸ਼ੋਕੇਸ ਬਣਿਆ ਆ, ਤੇ ਜੇ ਲੱਤਾਂ ਮਾਰਦੀ ਸ਼ੋਕੇਸ ਤਰ੍ਹਾਂ ਟੁੱਟਦਾ ਜਾਂ ਹੋਰ ਕਿਤੇ ਨਾ ਕੁਛ ਹੁੰਦਾ।
ਪਰਿਵਾਰ ਚ ਕੀ ਕਲੇਸ਼ ਰਹਿੰਦਾ ਸੀਗਾ?
ਮੈਨੂੰ ਨਹੀਂ ਪਤਾ ਹੈਗਾ, ਕਹਿੰਦੇ ਸੱਸ ਹੀ ਨਹੀਂ ਸੀ ਉਹਦੀ ਮਤਲਬ ਟਿਕਣ ਦਿੰਦੀ। ਉਹਦੀ ਮੰਮੀ ਦੇ ਦੱਸਣ ਦੀ ਗੱਲ ਆ, ਮੈਂ ਮਤਲਬ ਕਦੀ ਇੱਧਰ ਘੱਟ ਹੀ ਆਈ, ਸਾਡੀ ਦੂਜੀ ਪੱਤੀ ਪੈ ਜਾਂਦੀ ਹੈ।
ਪੁਲਿਸ ਪ੍ਰਸ਼ਾਸਨ ਆਇਆ, ਮੈਂ ਕੀ ਇਹਨਾਂ ਨਾਲ ਗੱਲਬਾਤ ਹੋਈ ਹੈ, ਕੀ ਤੁਹਾਨੂੰ ਵਿਸ਼ਵਾਸ ਹੋਇਆ?
ਉਹਨਾਂ ਨੇ ਆਪ ਖੁਦ ਦੇਖਿਆ ਵੀ ਗਲ ਘੁੱਟ ਕੇ ਮਾਰੀ ਗਈ ਆ, ਅੰਗੂਠੇ ਲੱਗੇ ਆ, ਅੰਗੂਠਿਆਂ ਦੇ ਨਿਸ਼ਾਨ ਲੱਗੇ ਆ। ਉਹਨਾਂ ਨੇ ਨਹੁੰ ਲੱਗੇ ਆ ਮਤਲਬ ਗਰਦਨ ਦੇ ਉੱਤੇ, ਤੇ ਉਹਨਾਂ ਨੇ ਆਪ ਖੁਦ ਦੇਖਦੇ ਆ, ਆਪਣੀ ਕਾਰਵਾਈ ਉਹ ਕਰਦੇ ਆ। ਹੁਣ ਸਾਡੀ ਤਾਂ ਧੀ ਸੀਗੀ, ਉਹ ਤਾਂ ਹੁਣ ਸਾਨੂੰ ਮਿਲਣੀ ਨੀ ਗੀ ਜਿਹੜੀ ਦੁਨੀਆ ਤੋਂ ਚਲੀ ਗਈ, ਤੇ ਪਰ ਉਹਦਾ ਇਨਸਾਫ ਮਿਲਣਾ ਚਾਹੀਦਾ ਹੈ।
ਤੁਸੀਂ ਕਿਹਨੂੰ ਦੋਸ਼ੀ ਮੰਨਦੇ ਹੋ?
ਅਸੀਂ ਤਾਂ ਹੁਣ ਇਹਨਾਂ ਨੂੰ ਘਰ ਵਾਲਿਆਂ ਨੂੰ ਦੋਸ਼ੀ ਮੰਨਦੇ, ਪ੍ਰਾਹੁਣੇ ਨੂੰ ਦੋਸ਼ੀ ਮੰਨਦੇ ਜਿਹੜਾ ਭਗੌੜਾ ਹੋ ਗਿਆ ਇਸ ਟਾਈਮ। ਜੇ ਉਹਨੇ ਮਤਲਬ ਇਹ ਕੰਮ ਕੀਤਾ ਸੀ ਫਿਰ ਇੱਥੇ ਰਹਿੰਦਾ, ਤੇ ਭੱਜਣ ਦੀ ਕੀ ਜ਼ਰੂਰਤ ਸੀ?
ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਇਹ ਮੁੰਡਾ ਵਿਦੇਸ਼ ਤੋਂ ਆਇਆ ਸੀ, ਇਟਲੀ ਤੋਂ, ਅੰਮ੍ਰਿਤਪਾਲ ਸਿੰਘ। ਉਹਦੀ ਵਾਈਫ ਸੀ ਆਪਣੇ ਅੰਮ੍ਰਿਤਪਾਲ ਦੀ, ਰਾਜਵੀਰ ਕੌਰ, ਅਠਾਈ ਸਾਲ ਏਜ ਹੈ ਇਹਦੀ। ਤੇ ਇੱਥੋਂ ਵੈਸੇ ਤਾਂ ਉਹਨਾਂ ਨੇ ਇਹ ਦੱਸਿਆ ਸੀ ਪਹਿਲਾਂ ਕਿ ਇਹਨੇ ਸੁਸਾਈਡ ਕੀਤਾ, ਪਰ ਮੌਕੇ ਤੇ ਹੁਣ ਜਾਂਚ ਪੜਤਾਲ ਤੋਂ ਬਾਅਦ ਇਹ ਗੱਲ ਮਤਲਬ ਸਾਹਮਣੇ ਆਉਂਦੀ ਕਿ ਇਸ ਲੜਕੀ ਦਾ ਮਰਡਰ ਕੀਤਾ ਇਹਦੇ ਹਸਬੰਡ ਨੇ ਕੀਤਾ ਲੱਗਦਾ।
ਕਿੰਨੀ ਕੁ ਸਰ ਇਹਦੀ ਏਜ ਸੀਗੀ?
ਅਠਾਈ ਸਾਲ।
ਹਾਂਜੀ ਸਰ, ਕੋਈ ਸੁਸਾਈਡ ਨੋਟ ਵੀ ਸਾਹਮਣੇ ਆਇਆ?
ਨਹੀਂ, ਬਿਲਕੁਲ।
ਪਰਿਵਾਰ ਨੇ ਮੀਡੀਆ ਨੂੰ ਇੱਕ ਸੁਸਾਈਡ ਨੋਟ ਦਿੱਤਾ ਹੈਗਾ, ਜਿਹਦੇ ਵਿੱਚ ਉਹਨਾਂ ਨੇ ਇੱਕ ਦੱਸਿਆ ਵੀ ਮੇਰੇ ਸੱਸ ਸਹੁਰੇ ਦਾ ਕੋਈ ਕਸੂਰ ਨਹੀਂ ਹੈਗਾ।
ਮੇਰੇ ਨਹੀਂ ਇਹ ਗੱਲ ਧਿਆਨ ਚ, ਨਾ ਹੀ ਮੈਨੂੰ ਦੱਸਿਆ ਕਿਸੇ ਨੇ।
ਉਹਦੀ ਤੁਸੀਂ ਸੁਸਾਈਡ ਨੋਟ ਦੀ ਪੜਤਾਲ ਕਰੋਗੇ ਜੀ?
ਜੇ ਮੈਨੂੰ ਇਸ ਬਾਰੇ ਮੇਰੇ ਧਿਆਨ ਚ ਗੱਲ ਆਊਗੀ ਤਾਂ ਮੈਂ ਜ਼ਰੂਰ ਕਰੂੰਗਾ ਜੀ।
ਠੀਕ ਹੈ, ਤੇ ਕਿੰਨਾ ਲੋਕਾਂ ਦੇ ਹੁਣ ਸਰ ਕਾਰਵਾਈ ਕਰ ਰਹੇ ਹੋ?
ਅਜੇ ਸਟੇਟਮੈਂਟ ਲਿਖਾਉਣੀ ਹੈ ਜੀ ਇਹਨਾਂ ਨੂੰ, ਜਿਹਦਾ ਲਿਖਾਉਣਗੇ ਕਰ ਦਿਆਂਗੇ ਜੀ।
ਓਕੇ। ਇਹ ਪਤੀ ਇਹਦਾ ਭਗੌੜਾ ਹੈ ਜੀ?
ਉਹ ਸਵੇਰੇ ਸਾਢੇ ਚਾਰ ਹੀ ਨਿਕਲ ਗਿਆ ਸੀ।
ਤੇ ਹੁਣ
ਸਾਨੂੰ ਤਾਂ ਮੈਸੇਜ ਲੇਟ ਓਵਰ ਮਿਲਿਆ, ਕਰੀਬ ਇੱਕ ਵਜੇ ਮਿਲਿਆ।
ਪਰਿਵਾਰ ਚੋਂ ਕਿਹਨੂੰ ਕਿਹਨੂੰ ਲੈ ਕੇ ਜਾ ਰਹੇ ਹੋ ਨਾਲ?
ਅਸੀਂ ਕਿਸੇ ਨੂੰ ਨਹੀਂ ਲੈ ਕੇ ਚੱਲੇ। ਹਾਂਜੀ।
Okay sir.
Property बेचने और खरीदने के लिए संपर्क करें फेयर डील प्रॉपर्टीज।